Bhagwant Mann ਹੋਰਾਂ ਦੇ ਜਿਹੜੇ ਦੋ ਸਾਲ ਦੇ ਕਾਰਜਕਾਲ ਦੀ ਆਪਾਂ ਜਦੋਂ ਗੱਲ ਕਰਦੇ ਹਾਂ ਨਾ, ਕੀ ਲੱਗਦਾ ਤੁਹਾਨੂੰ ਕਿੰਨੇ ਕੁ ਮਤਲਬ ਪਰਸੈਂਟ ਉਹਨਾਂ ਵੱਲੋਂ ਕੰਮ ਕੀਤਾ ਗਿਆ, ਕਿੰਨੇ ਕੁ ਪੋਜ਼ਿਟਿਵ ਤਰੀਕੇ ਦੇ ਨਾਲ ਕੰਮ ਕੀਤਾ ਗਿਆ?
ਦੇਖੋ, ਪਹਿਲੀ ਤਾਂ ਗੱਲ ਹੈਗੀ ਆ, ਇਹਦੇ ਬਨਿਸਬਤ ਜਿਹੜੀਆਂ ਪਹਿਲੀਆਂ ਦੋ ਸਰਕਾਰਾਂ ਜਾਂ ਦੋ ਪਾਰਟੀਆਂ ਅੱਗੇ ਆਈਆਂ, ਉਹਨਾਂ ਨੇ ਕੀ ਕੀਤਾ? ਕਿਸੇ ਵੀ ਸਿਆਸੀ ਵਿਰੋਧੀ ਨੇ Bhagwant Mann ਨੂੰ ਵਧਾਈ ਦਿੱਤੀ ਹੋਵੇ, ਉਹਨੂੰ ਕੋਈ ਚੰਗਾ ਕੰਮ ਕੀਤੇ ਦੀ ਵਧਾਈ ਦਿੱਤੀ ਹੋਵੇ?
ਪਰ ਉਹਨਾਂ ਨੂੰ ਲੱਗਦਾ ਹੋਣਾ ਵੀ ਨਹੀਂ ਕੀਤਾ, ਫਿਰ ਉਹ ਕਿਵੇਂ ਵਧਾਈ ਦੇ? ਪੰਜਾਹ ਹਜ਼ਾਰ ਕਰੋੜ ਦਾ ਕਹਿੰਦੇ ਕਰਜ਼ਾ ਲੈ ਲਿਆ ਹੈ ਨਾ ਪੰਜਾਬ ਸਰਕਾਰ ਨੇ, ਇਹ ਇਹ ਗੱਲਾਂ ਆ ਰਹੀਆਂ ਅਖਬਾਰਾਂ ਦੇ ਵਿੱਚ। ਤੇ ਦੂਸਰੇ ਪਾਸੇ ਅਰਵਿੰਦ ਕੇਜਰੀਵਾਲ ਦੇ ਹੈਲੀਕਾਪਟਰ ਦਾ ਜਿਹੜਾ ਸਾਰਾ ਖਰਚਾ ਹੈਗਾ ਉਹਦੇ ਆਉਣ ਜਾਣ ਦਾ, ਉਹ ਪੰਜਾਬ ਦੇ ਖਾਤੇ ਦੇ ਵਿੱਚੋਂ ਆਇਆ। ਇਹ ਆਰ ਟੀ ਆਈ ਪਾਈ ਹੋਈ ਆ ਮਾਨਕ ਗੋਇਲ ਨਾਂ ਦੇ ਨੌਜਵਾਨ ਨੇ, ਉਹਨੇ ਪਾ ਕੇ ਇਹ ਸਾਰਾ ਕੱਢ ਦਿੱਤਾ ਕਿ ਹੈਲੀਕਾਪਟਰਾਂ ਦੇ ਝੂਟੇ ਅਰਵਿੰਦ ਕੇਜਰੀਵਾਲ ਦੇ ਉਹ ਪੰਜਾਬ ਦੇ ਖਜ਼ਾਨੇ ਚੋਂ ਲੱਗ ਰਹੇ ਆ। ਆ ਹੁਣ ਜਿਹੜੀਆਂ ਤਿੰਨ ਸਟੇਟਾਂ ਦੇ ਵਿੱਚ ਬਾਹਰ ਜਿਹੜੀਆਂ ਚੋਣਾਂ ਹੋਈਆਂ, ਉਹਦੇ ਵਿੱਚ ਵੀ ਪੰਜਾਬ ਦੇ ਜਿਹੜੇ ਹੈਗੇ ਆ ਹਵਾਈ ਖਰਚੇ ਅਤੇ ਇਸ਼ਤਿਹਾਰਬਾਜ਼ੀ ਉਹ ਪੰਜਾਬ ਦੇ ਖਰਚੇ ਚੋਂ ਕੀਤੀ ਹੈ।
ਇਹ ਮੀਡੀਆ ਦੀ ਜਿਹੜਾ ਸੋਸ਼ਲ ਮੀਡੀਆ ਹੈਗਾ, ਉਹਨਾਂ ਕੋਲੇ ਕੋਈ ਸਰਟੀਫਿਕੇਟ ਨਹੀਂ ਹੈਗੇ। ਉਹ ਹਰ ਇੱਦਾਂ ਦੀ ਚੀਜ਼ ਨੂੰ ਜ਼ਿਆਦਾ ਹਾਈਲਾਈਟ ਕਰਦੇ ਆ ਜੋ ਕਿ ਸਧਾਰਨ ਲੋਕਾਂ ਦੇ ਮਨਾਂ 'ਤੇ ਛਾਪ ਛੱਡ ਜਾਂਦੀ।
Bhagwant Mann ਹੋਰਾਂ ਦੇ ਜਿਹੜੇ ਦੋ ਸਾਲ ਦੇ ਕਾਰਜਕਾਲ ਦੀ ਆਪਾਂ ਜਦੋਂ ਗੱਲ ਕਰਦੇ ਹਾਂ ਨਾ, ਕੀ ਲੱਗਦਾ ਤੁਹਾਨੂੰ ਕਿੰਨੇ ਕੁ ਮਤਲਬ ਪਰਸੈਂਟ ਉਹਨਾਂ ਵੱਲੋਂ ਕੰਮ ਕੀਤਾ ਗਿਆ, ਕਿੰਨੇ ਕੁ ਪੋਜ਼ਿਟਿਵ ਤਰੀਕੇ ਦੇ ਨਾਲ ਕੰਮ ਕੀਤਾ ਗਿਆ? ਹੁਣ ਜੇ ਮੈਂ ਦੇਖਾਂ ਤਾਂ ਮੈਨੂੰ ਤਾਂ ਲੱਗਦਾ ਵੀ ਭਾਈ ਇੱਕ ਬਿੱਲਾਂ ਤੋਂ ਇਲਾਵਾ ਹੋਰ ਕੋਈ ਕੰਮ ਪੰਜਾਬ ਦੀ ਧਰਤੀ ਤੇ ਹੋਇਆ ਨਹੀਂ।
ਦੇਖੋ, ਪਹਿਲੀ ਤਾਂ ਗੱਲ ਹੈਗੀ ਆ, ਇਹਦੇ ਬਨਿਸਬਤ ਜਿਹੜੀਆਂ ਪਹਿਲੀਆਂ ਦੋ ਸਰਕਾਰਾਂ ਜਾਂ ਦੋ ਪਾਰਟੀਆਂ ਅੱਗੇ ਆਈਆਂ, ਉਹਨਾਂ ਨੇ ਕੀ ਕੀਤਾ? ਹੁਣ ਕਹਾਣੀ ਆ ਬਈ ਇੱਕ ਨਵੀਂ ਵਿਆਹੀ ਬਹੂ ਘਰ ਆ ਕੇ ਪਹਿਲਾਂ ਉਹਨੂੰ ਘਰ ਦੇ ਬਾਰੇ ਜਾਣਕਾਰੀ ਹਾਸਲ ਕਰਨੀ ਬਹੁਤ ਜ਼ਰੂਰੀ ਹੁੰਦੀ ਆ, ਫਿਰ ਘਰ ਦੇ ਸਾਰੇ ਮੈਂਬਰਾਂ ਨਾਲ ਰਿਲੇਸ਼ਨ ਬਣਾਉਣੇ ਸਮਾਂ ਤਾਂ ਲੱਗਦਾ ਹੈ ਨਾ। ਮੈਂ ਇਹ ਗੱਲ ਕਹਿ ਕੇ Bhagwant Mann ਦੇ ਹਿੱਤ 'ਚ ਕਤਈ ਨਹੀਂ ਭੁਗਤ ਰਿਹਾ, ਬਟ ਜਿਹੜੇ ਲੋਕ ਮੇਰੀ ਗੱਲ ਸੁਣ ਰਹੇ, ਜੇ ਉਹ ਪਰਿਵਾਰਾਂ 'ਚ ਰਹਿ ਰਹੇ ਆ ਤੇ ਉਹ ਧਿਆਨ ਦੇਣ ਵੀ ਉਹਨਾਂ ਦੇ ਘਰ ਆਈ ਨੂੰਹ ਕਿੰਨੇ ਸਮੇਂ 'ਚ ਐਡਜਸਟ ਹੁੰਦੀ ਆ। ਹਾਲਾਂਕਿ ਉਹਨਾਂ ਨੂੰ ਘਰ ਦੇ ਚਾਰ, ਛੇ ਜਾਂ ਅੱਠ ਮੈਂਬਰਾਂ ਤੋਂ ਵੱਧ ਮੈਂਬਰਾਂ ਨੂੰ ਫੇਸ ਨਹੀਂ ਕਰਨਾ ਪੈਂਦਾ ਉਸ ਨੂੰਹ ਨੂੰ। ਹੁਣ ਜਿੱਥੇ ਸਾਰਾ ਤਾਣਾ ਹੀ ਉਲਝਿਆ ਪਿਆ ਔਰ ਉਹਦੇ ਖਿਲਾਫ ਦੋਨੇ ਪਾਰਟੀਆਂ ਨਹੀਂ ਚਾਹੁੰਦੀਆਂ ਕੋਈ ਚੰਗਾ ਕੰਮ ਕਰੇ ਤਾਂ ਕਿ ਲੋਕਾਂ 'ਚ ਆਪਣੀ ਛਵੀ ਬਰਕਰਾਰ ਰੱਖ ਸਕਣ ਵੀ ਲਓ ਜੀ ਅਸੀਂ ਹੀ ਠੀਕ ਸੀਗੇ। ਬਟ ਇਹ ਚੀਜ਼ਾਂ ਵੀ ਲੋਕਾਂ ਨੂੰ ਸੋਚਣ ਲਈ ਮਜਬੂਰ ਹੋਣਾ ਪਵੇਗਾ। ਜਿਹੜੀ ਗੱਲ Bhagwant Mann ਕਹਿੰਦਾ ਉਹ ਇੱਕਦਮ ਤਾਂ ਨਹੀਂ ਹੋ ਸਕਦੀ। ਮੈਂ ਸਮਝਦਾ ਵੀ ਬਹੁਤ ਸਾਰੇ ਕੰਮਾਂ ਨੂੰ ਉਹਨੇ ਠੱਲਿਆ ਪਿਆ, ਨੱਥ ਪਾਉਣ ਦੀ ਵੀ ਕੋਸ਼ਿਸ਼ ਕੀਤੀ ਆ, ਕਰ ਵੀ ਰਿਹਾ। ਔਰ ਦੂਜੇ ਪਾਸੇ ਵਿਗੜਿਆ ਤਾਣਾ ਇੱਕਦਮ ਨਹੀਂ ਸੁਲਝਦਾ, ਇਹਨੂੰ ਸਮਾਂ ਲੱਗਦਾ। ਹਾਂ, ਜੇ ਉਹ ਗੱਲ ਕਰਦਾ ਆ ਤੇ ਕਰੇਗਾ ਵੀ। ਮੈਨੂੰ ਉਹਦੀ ਬਾਡੀ ਲੈਂਗੁਏਜ ਤੇ ਮੈਨੂੰ ਉਹਦੇ ਦਿਲ ਦੀਆਂ ਭਾਵਨਾਵਾਂ ਤੇ ਕੋਈ ਸ਼ੱਕ ਨਹੀਂ।
ਸਿਆਸੀ ਲੋਕਾਂ ਨੂੰ ਉਹਦੀਆਂ ਦਿਲ ਦੀਆਂ ਭਾਵਨਾਵਾਂ, ਉਹਦੀਆਂ ਗੱਲਾਂ ਤੇ ਵੀ ਸ਼ੱਕ ਆ ਤੇ ਸਦਾ ਰਹੇਗਾ, ਕਿਉਂਕਿ ਕਦੀ ਵੀ ਸਿਆਸੀ ਬੰਦੇ ਨੇ ਆਪਣੇ ਵਿਰੋਧੀ ਦੀ ਚੰਗੀ ਗੱਲ ਨੂੰ ਸਲਾਹੁਣਾ ਨਹੀਂ ਹੁੰਦਾ। ਯੂਰਪ ਵਿੱਚ, ਇੰਗਲੈਂਡ 'ਚ, ਕੈਨੇਡਾ, ਅਮਰੀਕਾ 'ਚ ਸਿਆਸੀ ਲੋਕਾਂ ਦੀ ਚੰਗੀ ਗੱਲ ਨੂੰ ਸਲਾਹਿਆ ਜਾਂਦਾ। ਇਹ ਤਦੀ ਤਾਂ ਇਹ ਲੋਕ ਦੁਨੀਆ 'ਚ ਉੱਪਰ ਨੇ। ਸਾਡੇ ਪੰਜਾਬ 'ਚ ਅਸੀਂ ਆਪਣੇ ਸਕੇ ਭਰਾ ਨੂੰ ਉਹਦੀ ਚੰਗੀਆਂ ਗੱਲਾਂ ਨੂੰ ਚੰਗਾ ਕਹਿਣਾ ਪਸੰਦ ਨਹੀਂ ਕਰਦੇ, ਤੇ ਭਾਈ ਪੰਜਾਬ ਦੇ ਵਿੱਚ ਇਹ ਕੁਛ ਹੈਗਾ। ਮੈਂ ਪੁੱਛਣਾ ਚਾਹੂੰਗਾ, ਅੱਜ ਦੇ ਇਸ ਦੌਰ 'ਚ ਕਿਸੇ ਵੀ ਸਿਆਸੀ ਵਿਰੋਧੀ ਨੇ Bhagwant Mann ਨੂੰ ਵਧਾਈ ਦਿੱਤੀ ਹੋਵੇ, ਉਹਨੂੰ ਕੋਈ ਚੰਗਾ ਕੰਮ ਕੀਤੇ ਦੀ ਵਧਾਈ ਦਿੱਤੀ ਹੋਵੇ?
ਪਰ ਉਹਨਾਂ ਨੂੰ ਲੱਗਦਾ ਹੋਣਾ ਵੀ ਨਹੀਂ ਕੀਤਾ, ਫਿਰ ਉਹ ਕਿਵੇਂ ਵਧਾਈ ਦੇਣਗੇ?
ਲੱਗਦਾ ਨਹੀਂ, ਉਹ ਉਹਨਾਂ ਨੂੰ ਲੱਗੀ ਜਾਣਾ ਸਾਰੀ ਉਮਰ ਵੀ ਉਹਨੂੰ ਚੰਗਾ ਕੰਮ ਨਹੀਂ ਕੀਤਾ। ਅੱਜ ਜੇ ਪੰਜਾਬ ਦੇ ਲੋਕਾਂ ਨੇ ਕਾਂਗਰਸੀ ਤੇ akali ਲਾਂਭੇ ਕੀਤੇ ਆ ਤੇ ਸਾਫ਼ ਜ਼ਾਹਰ ਹੈ ਕਿ ਉਹਨੇ ਕੀਤਾ ਕੰਮ ਕੋਈ ਨਹੀਂ ਹੈਗਾ। ਸੈਂਟਰ ਦੇ ਹੱਕ 'ਚ ਬਾਦਲ ਪਰਿਵਾਰ ਭੁਗਤਿਆ। ਉਹਨਾਂ ਦੀ ਇਹ ਸੋਚ ਸੀ ਸੈਂਟਰ ਦੀ, ਪੰਜਾਬ ਦੇ ਲੋਕਾਂ ਨੂੰ ਕੁੱਟੋ ਤੇ ਲੁੱਟੋ, ਜਿੱਦਾਂ ਅਸੀਂ ਕਹਿੰਦੇ ਉੱਦਾਂ ਕਰੋ। ਸਕੂਲ ਬੰਦ ਕੀਤੇ ਲੋਕਾਂ ਨਾਲ, ਉਹ ਕਿੰਨੇ ਉੱਥੇ ਸਾਡੇ ਪੰਜਾਬੀ ਖਾਸ ਕਰ ਸਿੱਖ ਜੇਲ੍ਹਾਂ 'ਚ ਬੰਦ ਨੇ, ਉਹ ਪੰਜਾਬ ਦੀ ਨੁਹਾਰ ਨੂੰ ਬਦਲਣ ਲਈ ਉਤਾਵਲੇ ਸਨ। ਉਹਨਾਂ ਨੇ ਸਿੱਖੀ ਲਈ ਬਹੁਤ ਵਧੀਆ ਕੰਮ ਕੀਤਾ, ਲੇਕਿਨ ਉਹਨਾਂ ਨੂੰ ਜੇਲ੍ਹਾਂ 'ਚੋਂ ਨਹੀਂ ਆਉਣ ਦਿੱਤਾ ਗਿਆ। ਹੁਣ ਅੱਜ ਦੀ ਡੇਟ 'ਚ ਉਹ ਤਰਲੇ ਕਰ ਰਹੇ ਆ।
ਹੁਣ ਤਾਂ ਪ੍ਰੋਫੈਸਰ ਭੁੱਲਰ ਨੂੰ ਵੀ ਨਹੀਂ ਆਉਣ ਦਿੱਤਾ ਕੇਜਰੀਵਾਲ ਨੇ, ਉਹ ਉਹ ਤੁਹਾਨੂੰ ਪਤਾ ਹੀ ਹੋਣਾ ਫਿਰ।
ਆ ਬਿਲਕੁਲ, ਉਹ ਸਾਰੇ ਚੀਜ਼ਾਂ ਮੈਨੂੰ ਦੱਸਣ ਦੀ ਲੋੜ ਨਹੀਂ, ਲੋਕਾਂ ਨੂੰ ਪਤਾ। ਦੇਖੋ, ਮੈਂ ਇਹ ਗੱਲ ਕਰ ਰਿਹਾ ਵੀ ਸਿਆਸੀ ਲੋਕਾਂ ਨੇ ਪੰਜਾਬ ਦੇ ਵਿੱਚ ਇਹ ਬਵੇਲਾ ਖੜਾ ਕਰਕੇ Bhagwant Mann ਨੂੰ ਲੀਹੋਂ ਲਾਹੁਣ ਦੀ ਕੋਸ਼ਿਸ਼ ਕਰਨ ਦੀ ਜਿਹੜੀ ਉਹਨਾਂ ਨੂੰ ਕੁਤਾਹੀ ਕਰ ਰਹੇ ਨਾ, ਉਹ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧਰੋਹ ਆ।
ਅੱਛਾ, ਪੰਜਾਹ ਹਜ਼ਾਰ ਕਰੋੜ ਦਾ ਕਹਿੰਦੇ ਕਰਜ਼ਾ ਲੈ ਲਿਆ ਹੈ ਨਾ ਪ- ਪੰਜਾਬ ਸਰਕਾਰ ਨੇ, ਇਹ ਇਹ ਗੱਲਾਂ ਆ ਰਹੀਆਂ ਅਖਬਾਰਾਂ ਦੇ ਵਿੱਚ। ਤੇ ਦੂਸਰੇ ਪਾਸੇ ਅਰਵਿੰਦ ਕੇਜਰੀਵਾਲ ਦੇ ਹੈਲੀਕਾਪਟਰ ਦਾ ਜਿਹੜਾ ਸਾਰਾ ਖਰਚਾ ਹੈਗਾ ਉਹਦੇ ਆਉਣ ਜਾਣ ਦਾ, ਉਹ ਪੰਜਾਬ ਦੇ ਖਾਤੇ ਦੇ ਵਿੱਚੋਂ ਆਇਆ। ਇਹ ਆਰ ਟੀ ਆਈ ਪਾਈ ਹੋਈ ਹੈ ਮਾਨਕ ਗੋਇਲ ਨਾਂ ਦੇ ਨੌਜਵਾਨ ਨੇ, ਉਹਨੇ ਪਾ ਕੇ ਇਹ ਸਾਰਾ ਕੱਢ ਦਿੱਤਾ ਕਿ ਹੈਲੀਕਾਪਟਰਾਂ ਦੇ ਝੂਟੇ ਅਰਵਿੰਦ ਕੇਜਰੀਵਾਲ ਦੇ ਉਹ ਪੰਜਾਬ ਦੇ ਖਜ਼ਾਨੇ ਚੋਂ ਲੱਗ ਰਹੇ ਆ। ਆ ਹੁਣ ਜਿਹੜੀਆਂ ਤਿੰਨ ਸਟੇਟਾਂ ਦੇ ਵਿੱਚ ਬਾਹਰ ਜਿਹੜੀਆਂ ਚੋਣਾਂ ਹੋਈਆਂ, ਉਹਦੇ ਵਿੱਚ ਵੀ ਪੰਜਾਬ ਦੇ ਜਿਹੜੇ ਹੈਗੇ ਆ ਹਵਾਈ ਖਰਚੇ ਅਤੇ ਇਸ਼ਤਿਹਾਰਬਾਜ਼ੀ ਉਹ ਪੰਜਾਬ ਦੇ ਖਰਚੇ ਚੋਂ ਕੀਤੀ ਹੈ, ਹੈਨਾ। ਹੁਣ ਆਪਾਂ ਇੱਕ ਪਾਸੇ ਦੇਖਦੇ ਹਾਂ ਕਿ ਪੰਜਾਬ ਦੇ ਕਿਸਾਨ ਰੌਲਾ ਪਾ ਰਹੇ ਨੇ ਰੋਜ਼, ਉਹ ਉਹ ਆਪਣਾ ਮੁੱਲ ਮੰਗ ਰਹੇ ਹਨ, ਤੇ ਉਹ ਉਸ ਤੋਂ ਬਾਅਦ ਜੇ ਹੋਰ ਕੰਮ ਦੇਖਣ ਵਾਲੇ ਬਹੁਤ ਕੰਮ ਨੇ ਕਰਨ ਵਾਲੇ ਪੰਜਾਬ ਦੇ ਵਿੱਚ, A to Z ਆਪਾਂ ਕਹਿੰਦੇ ਆ। ਸੋ ਇਹ ਸਾਰਾ ਕੁਝ ਬਾਹਰ ਕਿਤੇ ਨਾ ਕਿਤੇ ਡਿਵੈਲਪ ਕਰਨ ਲਈ ਪੰਜਾਬ ਦਾ ਖਜ਼ਾਨਾ ਨਹੀਂ ਵਰਤਿਆ ਜਾ ਰਿਹਾ?
ਆ ਬਿਲਕੁਲ, ਦੇਖੋ, ਜਦੋਂ ਪੰਜਾਬ ਦਾ ਜਿਹੜਾ ਖਾਤਾ ਆਡਿਟ ਹੋਏਗਾ, ਕੈਲਕੂਲੇਸ਼ਨ ਹੋਵੇਗੀ, ਜਦੋਂ ਕੈਲਕੂਲੇਸ਼ਨ ਵਿੱਚ ਨਜਾਇਜ਼ ਖਰਚੇ ਪੈਸੇ ਆਉਣਗੇ ਤਾਂ ਆਬਵੀਅਸਲੀ Bhagwant Mann ਦੀ ਸਰਕਾਰ ਡੈਮੇਜ ਹੋਵੇਗੀ। ਪਰ ਸਾਨੂੰ ਨਹੀਂ ਪਤਾ ਵੀ ਉਹ ਖਰਚ ਕਰ ਸਕਦੇ ਕਿ ਨਹੀਂ ਕਰ ਸਕਦੇ। ਤੁਹਾਡੇ ਕਹਿਣ ਤੋਂ ਪਤਾ ਲੱਗਾ ਕਿ ਉਹਨਾਂ ਨੇ ਹੈਲੀਕਾਪਟਰ ਵਰਤਿਆ। ਹੈਲੀਕਾਪਟਰ ਦਾ ਕੈਪਟਨ ਵੀ ਵਰਤਦਾ ਸੀਗਾ, ਹੈਲੀਕਾਪਟਰ ਦਾ ਬਾਦਲ ਕੇ ਵੀ ਵਰਤਦੇ ਸੀ, ਕਿ ਕੌਣ ਨਹੀਂ ਸੀ ਵਰਤਦਾ। ਸੋ ਸਾਨੂੰ ਅੱਜ ਇਹ ਨਜ਼ਰ ਆ ਰਿਹਾ, ਉਹ ਨਜ਼ਰ ਆਉਣੋਂ ਭੁੱਲ ਗਏ ਨੇ।
ਸੋ ਸਾਨੂੰ ਥੋੜ੍ਹਾ ਜਿਹਾ ਸਮਾਂ ਦੇਣਾ ਚਾਹੀਦਾ। ਜੇ ਉਹ ਹੈਲੀਕਾਪਟਰ ਵਰਤ ਰਿਹਾ ਤਾਂ ਪੰਜਾਬ ਦੇ ਨੁਹਾਰ ਬਦਲਣ ਲਈ ਵਰਤ ਰਿਹਾ, ਹੁਣ ਉਹ ਸਾਈਕਲ 'ਤੇ ਚੱਲ ਕੇ ਤਾਂ ਪੰਜਾਬ ਦੇ ਪਿੰਡਾਂ 'ਚ ਜਾਣੋਂ ਰਿਹਾ।
ਨਹੀਂ ਠੀਕ ਹੈ, ਪਰ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ Bhagwant Mann ਹੋਰੀ ਆਪਣੇ ਵਾਸਤੇ ਖਰਚਾ ਕਰਨ, ਉਹ ਪੰਜਾਬ ਦੇ ਮੁੱਖ ਮੰਤਰੀ ਨੇ, ਹੈ ਨਾ, ਉਹ ਅਲੱਗ ਗੱਲ ਹੈ। ਪਰ ਜਿਹੜੇ ਇਹ ਗੱਲ ਬਾਹਰ ਆਉਂਦੀ ਹੈ ਵੀ ਅਰਵਿੰਦ ਕੇਜਰੀਵਾਲ ਦਾ ਜਿਹੜਾ ਹੈਲੀਕਾਪਟਰਾਂ ਦਾ ਖਰਚਾ ਘੁੰਮਣ ਫਿਰਨ ਦਾ, ਉਹ ਵੀ ਪੰਜਾਬ ਸਰਕਾਰ ਦੇ ਖਾਤੇ ਦੇ ਵਿੱਚੋਂ ਹੈ। ਹੁਣ ਤਿੰਨ ਸਟੇਟਾਂ ਦੇ ਵਿੱਚ ਵੋਟਾਂ ਹੋਈਆਂ, ਤਿੰਨਾਂ ਦੇ ਵਿੱਚ ਹਾਰ ਮਿਲੀ ਆਮ ਆਦਮੀ ਪਾਰਟੀ ਨੂੰ, ਉੱਥੇ ਇਸ਼ਤਿਹਾਰਬਾਜ਼ੀ ਤੇ ਉੱਥੇ ਵੀ ਕਹਿੰਦੇ ਹਵਾਈ ਖਰਚੇ ਉਹ ਪੰਜਾਬ ਦੇ ਖਰਚੇ 'ਚੋਂ ਗਏ ਆ। ਸੋ ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਦੇਖੋ, ਮੇਰੇ ਕੋਲ ਮੇਰੇ ਕੋਲ ਇਹਦਾ ਕੋਈ ਸਬੂਤ ਨਹੀਂ ਹੈਗਾ। ਇਹ ਹੋ ਸਕਦਾ ਸਿਆਸੀ ਲੋਕਾਂ ਦੀ ਸੋਸ਼ਲ ਮੀਡੀਆ ਤੇ ਚਰਚਾ ਤੁਹਾਡੇ ਕੋਲ ਆ ਗਈ ਤੇ ਤੁਸੀਂ ਮੇਰੇ ਕੋਲ ਲੈ ਆਂਦੀ। ਜਿੰਨੀ ਦੇਰ ਮੈਂ ਡਾਕੂਮੈਂਟਰੀ ਐਵੀਡੈਂਸ ਨਹੀਂ ਦੇਖਦਾ, ਇਹਦੇ ਤੇ ਕਿੰਤੂ ਪਰੰਤੂ ਕਰਨਾ ਮੇਰੇ ਲਈ ਵਾਜਬ ਨਹੀਂ ਹੈਗਾ। ਹਾਂ, ਜੇ ਉਹਨਾਂ ਨੇ ਇਹ ਸਾਰਾ ਖਰਚਾ ਪੰਜਾਬ ਦੇ ਹੀ ਅਕਾਊਂਟ 'ਚੋਂ ਕੀਤਾ ਹੋਵੇ ਤਾਂ then ਉਹ ਸ਼ਾਇਦ ਵਾਜਬ ਨਹੀਂ ਹੈ।
ਹੂੰ
ਪਰ ਅਗੇਨ ਜੇ ਇਹ ਗੱਲ ਗਲਤ ਹੈਗੀ ਆ ਤੇ ਸਿਆਸੀ ਲੋਕਾਂ ਕੋਲੇ ਵਿਧਾਨ ਸਭਾ 'ਚ ਇਹ ਮੁੱਦਾ ਉਠਾਉਣਾ ਹੱਕ ਆ ਉਹਨਾਂ ਕੋਲੇ, ਉਹ ਕਰ ਸਕਦੇ ਗੱਲ, ਤੇ ਇਹ ਗੱਲ ਆਪੇ ਹੀ ਮੀਡੀਆ 'ਚ ਲੋਕਾਂ ਸਾਹਮਣੇ ਆ ਜਾਏਗੀ ਇਨ ਰਾਈਟਿੰਗ।
ਅੱਛਾ
ਪਰ ਦੂਜੇ ਪਾਸੇ ਮੈਂ ਇਹ ਸਮਝਦਾ ਵੀ ਪਿਛਲੇ ਦੋ ਸਾਲਾਂ ਦਾ Bhagwant Mann ਤੇ ਛੋਟੇ ਐਲੀਗੇਸ਼ਨ ਤੋਂ ਸਿਆਸੀ ਪਾਰਟੀਆਂ ਕੋਲੇ ਹੋਰ ਕੋਈ ਕੰਮ ਨਹੀਂ ਹੈਗਾ ਜਿਹੜਾ ਕਿ ਪੰਜਾਬ ਦੇ ਲੋਕਾਂ ਦੇ ਬਾਰੇ ਸੋਚਣ ਲਈ Bhagwant Mann ਨੂੰ ਲਾਂਭੇ ਕਰਨ ਦਾ ਉਪਰਾਲਾ ਹੀ ਆ, ਹੋਰ ਮਹਿਜ਼ ਕੁਝ ਵੀ ਨਹੀਂ ਹੈਗਾ।
ਅੱਛਾ, ਨਸ਼ੇ ਦੀ ਗੱਲ ਕਰਦੇ ਹਾਂ ਤਾਂ ਤੁਸੀਂ ਦੇਖਦੇ ਹੋ ਵੀ ਨਿੱਤ ਦਿਨ ਮੁੰਡੇ ਮਰ ਰਹੇ ਨੇ, ਹਨਾ? ਹੁਣ ਦੋ ਸਾਲ ਦੇ ਵਿੱਚ ਇਹ ਵੀ ਕੰਮ ਨਹੀਂ ਹੋਇਆ Bhagwant Mann ਦੇ ਕੋਲੋਂ।
ਬਿਲਕੁਲ, ਇਹ ਕੰਮ ਤਾਂ ਕੈਪਟਨ ਵੀ ਚਾਰ ਸਾਲ ਰਿਹਾ, ਉਹ ਤੋਂ ਉਦੋਂ ਨਹੀਂ ਹੋਇਆ।
ਨਹੀਂ ਫਿਰ ਆਪਾਂ ਇਦਾਂ ਤੇ ਫਿਰ ਅੱਗੇ ਅੱਗੇ ਚੱਲੀ ਜਾਊਗਾ ਕੰਮ ਜੀ।
ਨਹੀਂ ਨਹੀਂ ਮੈਂ ਨਹੀਂ ਮੈਂ ਮੈਂ ਬਿਲਕੁਲ ਇਹ ਚੱਲਣਾ ਨਹੀਂ ਚਾਹੀਦਾ।
ਆਪਾਂ ਜੀ
ਹੁਣ ਕਹਾਣੀ ਇਹ ਆ ਨਾ ਬਈ ਪੰਜਾਬ ਪਿਛਲੇ,
ਹੁਣ ਇਹ ਇਹੀ ਗੱਲ ਮੈਂ ਨਾ ਮੈਂ ਤੁਹਾਨੂੰ ਮੈਂ ਸਹੀ ਗੱਲ ਦੱਸਦਾ ਵੀ akali ਜਦੋਂ ਹੁੰਦੇ ਸੀ ਉਹ ਇਹ ਕਹਿੰਦੇ ਸੀ ਪਿਛਲੇ ਪੰਜ ਸਾਲ 'ਚ ਜਿਹੜਾ ਬੇੜਾ ਗਰਕ ਕੀਤਾ ਕੈਪਟਨ ਨੇ, ਉਹ ਹੁਣ ਸੁਧਾਰਨ ਨੂੰ ਟਾਈਮ ਤਾਂ ਲੱਗੂਗਾ, ਮਤਲਬ ਇਦਾਂ ਕਰਕੇ ਉਹ ਵੀ ਪੰਜ ਦਸ ਸਾਲ ਕੱਢ ਗਏ। ਹੁਣ ਬਾਅਦ 'ਚ ਦੂਜੇ ਆਏ, ਉਹ ਵੀ ਇਹ ਕਹਿ ਕੇ ਕਿ ਪਿਛਲੀਆਂ ਪਾਰਟੀਆਂ। ਹੁਣ ਜੇ ਆਪਾਂ ਇਹਨਾਂ ਨੂੰ ਵੀ ਕਵਾਂਗੇ ਵੀ ਕੰਮ ਤਾਂ ਭਾਈ ਕਰਨਾ ਪਊਗਾ, ਸੀਐਮ ਤੁਸੀਂ ਹੋ, ਤੁਹਾਡੀ ਚੱਲਦੀ ਹੈ, ਤੁਹਾਡਾ ਸਾਰਾ ਕੁਛ ਆ, ਤੁਹਾਡਾ ਗ੍ਰਿਪ ਆ ਕਿ ਤੁਸੀਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਚਾਹੋ ਤਾਂ ਨਸ਼ਾ ਖਤਮ ਕਰ ਸਕਦੇ ਹੋ।
ਦੇਖੋ, ਇਕੱਲਾ ਪੰਜਾਬ 'ਚ ਨਸ਼ਾ ਨਹੀਂ ਹੈਗਾ। ਤੁਸੀਂ ਕੈਨੇਡਾ ਚਲੇ ਜਾਓ, ਤੁਸੀਂ ਅਮਰੀਕਾ ਚਲੇ ਜਾਓ, ਤੁਹਾਨੂੰ ਲੋਕ ਸੜਕਾਂ 'ਤੇ ਮੂਧੇ ਮੂੰਹ ਬੈਠੇ ਨਜ਼ਰ ਆਉਣਗੇ। ਇਹ ਗੱਲ ਕਹਿ ਕੇ ਮੈਂ ਪੰਜਾਬ ਦੀ ਜਿਹੜੀ ਗੱਲ ਉਹ ਜਸਟੀਫਾਈ ਨਹੀਂ ਕਰ ਰਿਹਾ। ਹਾਂ, ਪੰਜਾਬ 'ਚ ਫਰਸਟ੍ਰੇਸ਼ਨ ਆ, ਅਨਪੜ੍ਹਤਾ ਹੈਗੀ ਆ। ਅਨਪੜ੍ਹਤਾ ਇਕੱਲੀ Bhagwant Mann ਨੇ ਸ਼ੁਰੂ ਨਹੀਂ ਕੀਤੀ। ਜੇ ਬਾਦਲ ਕਿਆਂ ਨੇ ਸਕੂਲ ਬੰਦ ਕੀਤੇ ਆ, ਬਾਦਲ ਕਿਆਂ ਨੇ ਕਿਸਾਨੀ ਮੁੱਦੇ ਦਾ ਭੋਗ ਪਾਉਣ ਦੀ ਕੋਸ਼ਿਸ਼ ਕੀਤੀ ਆ, ਲੋਕ ਫਰਸਟ੍ਰੇਟਡ ਨੇ। ਉਹਨਾਂ ਨੂੰ ਦੇਖੋ, ਉਹਨਾਂ ਦੂਜ ਆਪਾਂ ਪਹਿਲਾਂ ਗੱਲ ਕੀਤੀ ਹੈ ਮੀਡੀਆ ਦੀ, ਜਿਹੜਾ ਸੋਸ਼ਲ ਮੀਡੀਆ ਹੈਗਾ ਉਹਨਾਂ ਕੋਲੇ ਕੋਈ ਇੱਕ ਸਰਟੀਫਿਕੇਟ ਨਹੀਂ ਹੈਗੇ। ਉਹ ਹਰ ਇੱਦਾਂ ਦੀ ਚੀਜ਼ ਨੂੰ ਜ਼ਿਆਦਾ ਹਾਈਲਾਈਟ ਕਰਦੇ ਆ ਜੋ ਕਿ ਸਧਾਰਨ ਲੋਕਾਂ ਦੇ ਮਨਾਂ 'ਤੇ ਛਾਪ ਛੱਡ ਜਾਂਦੀ ਆ। ਹਾਂ, ਵਾਕਿਆ ਪੰਜਾਬ ਨਸ਼ੇ ਨਾਲ ਨਸ਼ਾ ਬਹੁਤ ਹੈਗਾ। ਮੈਂ ਪੰਜਾਬ ਜਾਂਦਾ, ਸਾਲ 'ਚ ਤਿੰਨ ਵਾਰੀ ਜਾਂਦਾ, ਮੈਨੂੰ ਇਹ ਤੇ ਚੀਜ਼ ਨਜ਼ਰ ਨਹੀਂ ਆਈ। ਬਹੁਤ ਸਾਰੇ ਲੋਕ ਕਹਿੰਦੇ ਪੰਜਾਬ ਸਾਰਾ ਹੀ ਬਾਹਰ ਚਲੇ ਗਿਆ, ਮੈਨੂੰ ਪੰਜਾਬ ਕਿਤੋਂ ਖਾਲੀ ਨਜ਼ਰ ਨਹੀਂ ਆਉਂਦਾ। ਹਾਂ, ਲੋਕ ਆਉਂਦੇ ਆ, ਜਾਂਦੇ ਆ, ਗੱਲ ਬਣਦੀ ਆ।
ਟਰੈਵਲ ਕਰਨਾ, ਦੁਨੀਆ ਦੇ ਕਿਸੇ ਵੀ ਹਿੱਸੇ ਜਾਣਾ ਪੰਜਾਬੀਆਂ ਦਾ ਹੀ ਇਕੱਲਿਆਂ ਦਾ ਹੱਕ ਨਹੀਂ, ਪੰਜਾਬ ਦੂਜਿਆਂ ਦੁਨੀਆ ਦੇ ਲੋਕਾਂ ਦਾ ਵੀ ਟਰੈਵਲ ਕਰਨਾ ਫਰਜ਼ ਬਣਦਾ। ਹੁਣ ਤੁਸੀਂ ਲਵਲੀ ਯੂਨੀਵਰਸਿਟੀ ਚੱਲ ਜਾਓ ਜਲੰਧਰ, ਕੇਨੀਆ ਮੂਲ ਦੇ ਹਜ਼ਾਰਾਂ ਹੀ ਲੜਕੇ ਉੱਥੇ ਪੜ੍ਹਨ ਆਏ ਤੁਹਾਨੂੰ ਨਜ਼ਰ ਆਉਂਦੇ ਆ, ਤੇ ਫਿਰ ਕੇਨੀਆ ਵਾਲੇ ਵੀ ਕਹਿ ਸਕਦੇ ਸਾਡਾ ਕੇਨੀਆ ਸਾਰਾ ਖਾਲੀ ਹੋ ਗਿਆ। ਸੋ I think ਦੁਨੀਆ ਟਰੈਵਲ ਕਰ ਰਹੀ ਹੈ। ਜਿੱਦਾਂ ਜਿੱਦਾਂ ਲੋਕਾਂ ਕੋਲੇ ਸੰਪਤੀ, ਪੈਸੇ, ਇਨਕਮ ਆਈ ਜਾਂਦੀ ਹੈ, ਲੋਕ ਵਰਲਡ ਵਾਈਡ ਟਰੈਵਲ ਕਰਨਾ ਪਸੰਦ ਕਰਦੇ ਆ। ਹਾਂ, ਨਸ਼ਾ ਮੰਨ ਕੇ ਤੁਰੀਏ ਦੁਨੀਆ ਭਰ 'ਚ ਭਾਰੂ ਆ। ਤੁਸੀਂ ਇੰਗਲੈਂਡ 'ਚ ਰਹਿੰਦੇ ਆ, ਕਰੋੜਾਂ ਹੀ ਪੱਬ ਇੱਥੇ ਨੇ। ਮੈਨੂੰ ਚਾਲੀ ਸਾਲ ਸ਼ਰਾਬ ਵੇਚਦੇ ਨੂੰ ਹੋ ਗਏ ਇੱਥੇ। ਮੈਂ ਹਾਂ, ਇੱਥੇ ਐਜੂਕੇਸ਼ਨ ਹੈਗੀ ਆ, ਲੋਕ ਹਿਸਾਬ ਨਾਲ ਚੀਜ਼ ਖਾਂਦੇ ਆ। ਉੱਥੇ ਲੋਕਾਂ ਨੂੰ ਨਸ਼ੇ ਬਾਰੇ ਗਿਆਨ ਨਹੀਂ। ਉਹ ਨਸ਼ਾ ਸਰੀਰਕ ਤ੍ਰਿਪਤੀ ਲਈ ਜਾਂ ਕਹਿ ਲਓ ਵੀ ਸਰੀਰ ਦੀ ਭੁੱਖ ਲਈ ਜਾਂ ਲੋੜ ਲਈ ਨਹੀਂ ਖਾਂਦੇ, ਉਹ ਸਿਰਫ ਨਸ਼ਾ ਨਸ਼ੇ 'ਚ ਆਉਣ ਲਈ ਕਰਦੇ ਹੈਗੇ ਆ, ਜਿਹੜਾ ਕਿ ਗੱਲ ਗਲਤ ਹੈਗੀ ਆ। ਇਹ ਇਹ ਇਹਨੂੰ ਸਿਆਸੀ ਲੋਕ ਵੀ ਮਦਦਗਾਰ ਹੋ ਸਕਦੇ ਆ, ਧਾਰਮਿਕ ਲੋਕ ਵੀ ਮਦਦਗਾਰ ਹੋ ਸਕਦੇ ਆ। ਉਸ ਤੋਂ ਪਹਿਲਾਂ ਮੈਂ ਸਮਝਦਾ ਇਹ ਪਰਿਵਾਰਾਂ ਦੀ ਡਿਊਟੀ ਹੈਗੀ ਆ। ਬੱਚਿਆਂ ਦਾ ਪਰਿਵਾਰਾਂ ਨਾਲ ਲਿੰਕ ਟੁੱਟ ਗਿਆ ਤੇ ਬੱਚੇ ਆਵਾਗੌਣ ਚੱਲ ਰਹੇ ਆ, ਉਹ ਨਸ਼ੇ ਦਾ ਸਹਾਰਾ ਲੈ ਕੇ ਆਪਣਾ ਜੀਵਨ ਬਤੀਤ ਕਰਨ ਦੀ ਕੋਸ਼ਿਸ਼ ਕਰਦੇ ਆ, ਜਿਹੜਾ ਕਿ ਮੈਂ ਸਮਝਦਾ ਪੰਜਾਬ ਦੇ ਹਿੱਤ 'ਚ ਨਹੀਂ ਪੁੱਗਦਾ।
ਜਿਵੇਂ ਤੁਸੀਂ ਕਿਹਾ ਨਾ ਕਿ ਲੋਕ ਅਨਪੜ੍ਹ ਨੇ, ਹਨਾ, ਮੈਂ ਤੇ ਇਹ ਵੀ ਸੋਚਦਾ ਹੁੰਦਾ ਵੀ ਭਾਰਤ ਦੀ ਸਿਆਸਤ ਚੱਲਦੀ ਹੋਈ ਇਹਦੇ ਬੇਸ ਤੇ ਆ ਵੀ ਲੋਕਾਂ ਨੂੰ ਅਨਪੜ੍ਹ ਰੱਖੋ ਜਾਂ ਫਿਰ ਭੇਡਾਂ ਬਣਾ ਕੇ ਰੱਖੋ ਤੇ ਆਪਣੀ ਸਿਆਸਤ ਜਿਹੜੀ ਚਮਕਾਓ। ਹੁਣ ਦੇਖੋ ਤੁਸੀਂ, ਭਾਵੇਂ ਆਪਾਂ ਗੱਲ ਸੁਖਬੀਰ ਬਾਦਲ ਦੀ ਕਰ ਲਈਏ, ਉਹ ਖੁਦ ਅਮਰੀਕਾ ਪੜ੍ਹੇ ਨੇ, ਉਹਨਾਂ ਦੇ ਬੱਚੇ ਸ਼ਾਇਦ ਇੱਥੇ ਇੰਗਲੈਂਡ ਪੜ੍ਹ ਕੇ ਗਏ ਨੇ ਜੇ ਮੈਂ ਗਲਤ ਨਾ ਹੋਵਾਂ, ਤੇ ਕੈਪਟਨ ਅਮਰਿੰਦਰ ਸਿੰਘ ਦੇ ਜਿਹੜੇ ਬੱਚੇ ਨੇ ਉਹ ਬਾਹਰਲੇ ਦੇਸ਼ਾਂ 'ਚ ਪੜ੍ਹੇ ਆ। ਸੋ ਆਪਣਿਆਂ ਦੇ ਲਈ ਐਜੂਕੇਸ਼ਨ ਵੀ ਵਧੀਆ, ਉਹ ਸਾਰਾ ਕੁਝ ਵੀ ਹੈਗਾ। ਹੁਣ ਜਿਹੜੀ ਅਨਪੜ੍ਹਤਾ ਖਤਮ ਕਰਨੀ ਸੀ ਪੰਜਾਬ ਦੇ ਵਿੱਚੋਂ, ਉਹ ਤਾਂ ਇਹਨਾਂ ਲੀਡਰਾਂ ਨੇ ਹੀ ਕਰਨੀ ਸੀ। ਜੇ ਆਪਾਂ ਹੁਣ ਪਿਛਲਿਆਂ ਦੀ ਵੀ ਗੱਲ ਕਰ ਲਈਏ, ਇਕੱਲੇ Bhagwant Mann ਦੀ ਨਹੀਂ। ਸੋ ਇਹ ਤਾਂ ਲੋਕ ਜਿਹੜੇ, ਮਾਫ ਕਰਨਾ, ਲੀਡਰ ਆ, ਉਹ ਜਦੋਂ ਅਨਪੜ੍ਹਤਾ ਖਤਮ ਕਰਨਗੇ ਫਿਰ ਨਸ਼ੇ ਬਾਰੇ ਵੀ ਗਿਆਨ ਹੋ ਜਾਊਗਾ। ਜੇ ਦੂਸਰੀ ਗੱਲ ਆ ਜਾਂਦੀ ਬੇਰੁਜ਼ਗਾਰੀ ਦੀ, ਹੁਣ ਇਹਨਾਂ ਲੀਡਰਾਂ ਦੇ ਬੱਚੇ ਜਿਹੜੇ ਨੇ ਉਹ ਜੰਮਦੇ ਹੀ ਆਪਾਂ ਕਹਿ ਲਈਏ ਮਿਲੀਅਨਰ ਨੇ, ਉਹਨਾਂ ਨੂੰ ਤੇ ਸਾਰਾ ਕੁਝ ਬਣਿਆ ਬਣਾਇਆ ਮਿਲਿਆ। ਹੁਣ ਸੁਖਬੀਰ ਬਾਦਲ ਦੀ ਜਾਇਦਾਦ, ਕੈਪਟਨ ਅਮਰਿੰਦਰ ਸਿੰਘ ਦੇ ਫਾਰਮ, ਹੁਣ ਅੱਜ Bhagwant Mann ਹੋਰੀ ਵੀ ਸ਼ਾਇਦ ਬਣਾ ਰਹੇ ਹੋਣ, ਹੈ ਨਾ, ਚਲੋ ਉਹ ਉਹਦੇ ਬਾਰੇ ਸਾਡੇ ਕੋਲ ਕੋਈ ਜਾਣਕਾਰੀ ਨਹੀਂ ਹੈ। ਸੋ ਇਹ ਇਹਨਾਂ ਇਹਨਾਂ ਦੇ ਲਈ ਨਾ ਤਾਂ ਅਨਪੜ੍ਹਤਾ ਇਹਨਾਂ ਦੇ ਪਰਿਵਾਰਾਂ ਦੇ ਵਿੱਚ, ਨਾ ਬੇਰੁਜ਼ਗਾਰੀ ਹੈ। ਸੋ ਇਹਨਾਂ ਦੇ ਬੱਚੇ ਵਧੀਆ ਐ ਫਲ ਫੁੱਲ ਰਹੇ ਨੇ। ਹੁਣ ਮਰ ਤਾਂ ਪੰਜਾਬ ਦੀ ਗਰੀਬ ਜਨਤਾ ਰਹੀ ਹੈ ਜਿਨ੍ਹਾਂ ਕੋਲ ਬੇਰੁਜ਼ਗਾਰੀ ਹੈ, ਉਹਨਾਂ ਦੀਆਂ ਨੌਕਰੀਆਂ ਨਹੀਂ। ਇੱਕ ਵੱਡਾ ਕਾਰਨ ਕਹਿੰਦੇ ਨਸ਼ੇ ਦਾ ਇਹ ਹੁੰਦਾ ਵੀ ਜਦੋਂ ਬੇਰੁਜ਼ਗਾਰ ਹੋਵੋ ਤੁਸੀਂ, ਤੁਹਾਡੇ ਕੋਲ ਕੁਝ ਨਹੀਂ ਹੈਗਾ, ਫਿਰ ਬੱਚਾ ਜਦੋਂ ਸਵੇਰੇ ਉੱਠਦਾ ਦੇਖਦਾ ਐਡਾ ਪਹਾੜ ਕਰਜ਼ੇ ਦਾ, ਯਾਰ ਮੇਰੀ ਸਾਰੀ ਜਵਾਨੀ ਪਈ ਹੈ, ਮੈਂ ਕਿੱਧਰ ਨੂੰ ਜਾਵਾਂ, ਉਹ ਨਸ਼ੇ ਦਾ ਸਹਾਰਾ ਲੈ ਕੇ ਆਪਣੇ ਆਪ ਨੂੰ ਸਕੂਨ ਦੇਣ ਦੀ ਕੋਸ਼ਿਸ਼ ਕਰਦਾ। ਪਰ ਇਹ ਇੱਥੇ ਆ ਕੇ ਫਿਰ ਸਿਸਟਮ ਦਾ ਹੀ ਦੋਸ਼ ਬਣ ਜਾਂਦਾ ਨਾ ਵੀ ਭਾਈ ਤੁਸੀਂ ਉਹਨਾਂ ਨੂੰ ਉਹ ਚੀਜ਼ਾਂ ਦੇ ਨਹੀਂ ਸਕੇ। ਹੁਣ ਜੇ ਆਪਾਂ ਇੰਗਲੈਂਡ ਦੀ, ਤੁਸੀਂ ਕੈਨੇਡਾ ਦੀ ਗੱਲ ਕਰਦੇ ਹੋ, ਇੱਥੇ ਰੋਜ਼ਗਾਰ ਹੈਗਾ, ਵੀਕਐਂਡ ਦੇ ਉੱਤੇ ਲੋਕ ਜਿਹੜੇ ਆ ਉਹ ਪੱਬਾਂ 'ਚ ਜਾਂਦੇ ਨੇ, ਸ਼ਰਾਬ ਪੀਂਦੇ ਨੇ, ਚਿੱਟੇ ਦੇ ਨਾਲ ਟੀਕੇ ਟੂਕੇ ਲਾ ਕੇ ਤੇ ਇੱਥੇ ਬਹੁਤ ਘੱਟ ਕਿਤੇ ਮੌਤਾਂ ਹੋਈਆਂ ਹੋਣਗੀਆਂ, ਬਹੁਤ ਮਤਲਬ ਕਹਿ ਲਈਏ ਨਾ। ਸੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਸ਼ਾਇਦ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਪੰਜਾਬ ਦੇ ਦਸ ਸਾਲਾ ਰਾਜ ਕਰਨ, ਬਾਦਲ ਕਹਿੰਦੇ ਰਾਜ ਕਰਨ ਦੇ ਬਾਰੇ 'ਚ ਹੋਈ ਸੀਗੀ।
ਉਦੋਂ ਬਹੁਤ ਸਾਰੇ ਸਕੂਲ ਬੰਦ ਹੋਏ ਔਰ ਸੈਂਟਰ ਵੱਲੋਂ ਉਹਨਾਂ ਨੂੰ ਪੂਰੀ ਚੇਤਾਵਨੀ ਸੀ ਕਿ ਤੁਸੀਂ ਪੰਜਾਬ ਨੂੰ ਲੁੱਟੋ ਤੇ ਕੁੱਟੋ, ਲੇਕਿਨ ਪੰਜਾਬ ਨੂੰ ਇਸ ਹਾਲਾਤ ਤੱਕ ਧੱਕ ਕੇ ਲੈ ਜਾਓ, ਇਹ ਇਹ ਪੰਜਾਬ ਕੱਲ੍ਹ ਨੂੰ ਉੱਠ ਨਾ ਸਕੇ।
ਹੂੰ
ਪੰਜ ਸਾਲ ਤੋਂ ਬਾਅਦ ਕੈਪਟਨ ਨੇ ਇਹ ਕੁਛ ਕੀਤਾ।
ਹੂੰ
ਤੁਸੀਂ ਕੀ ਆਸ ਕਰ ਸਕਦੇ ਆ ਨਵੀਂ ਸਰਕਾਰ ਤੋਂ? ਯਤਨਸ਼ੀਲ ਹੈ, ਇਸ ਕੋਈ ਦੋ ਰਾਵਾਂ ਨਹੀਂ। ਮੈਂ ਤੁਹਾਨੂੰ ਪੰਜਾਬ ਦੇ ਐਜੂਕੇਸ਼ਨ ਵਿਭਾਗ ਦੀ ਗੱਲ ਦੱਸ ਦਿੰਦਾ। ਮੈਂ ਪਿਛਲੇ ਤੀਹ ਪੈਂਤੀ ਸਾਲ ਤੋਂ ਸਕੂਲਾਂ ਨਾਲ ਜੁੜਿਆ ਹਾਂ, ਕਿਉਂਕਿ ਬੱਚੇ ਪਰਿਵਾਰਾਂ ਦੇ ਕਹਿਣੇ 'ਚ ਨਹੀਂ, ਜਿਹੜਾ ਵੈਸਟਰਨ ਵਰਲਡ ਦਾ ਬਹੁਤ ਮਾਰੂ ਅਸਰ ਹੈ, ਟੈਲੀਵਿਜ਼ਨ, ਟੈਲੀਫੋਨ ਔਰ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ। ਬਹੁਤ ਸਾਰੇ ਜਦੋਂ ਵਲੈਤੀਏ ਇੱਥੋਂ ਜਾਂਦੇ ਆ, ਉਹਨਾਂ ਦੇ ਹੱਥਾਂ 'ਚ ਮੁੰਦੀਆਂ ਪਾਈ ਹੁੰਦੀਆਂ ਅਤੇ ਚਿੱਟੇ ਰੰਗ ਅਤੇ ਨਵੇਂ ਕੱਪੜੇ। ਉੱਥੇ ਤਾਂ ਹਰ ਬੱਚਾ ਚਾਹੁੰਦਾ ਵੀ ਅਸੀਂ ਬਾਹਰ ਜਾਈਏ, ਉਹ ਪੜ੍ਹਨਾ ਪਸੰਦ ਨਹੀਂ ਕਰਦੇ। ਬੱਚਿਆਂ ਦਾ ਪੇਰੈਂਟਸ ਨਾਲ ਇੰਨਾ ਗੈਪ ਵੱਧ ਗਿਆ, ਬੱਚੇ ਪੇਰੈਂਟਸ ਦੀ ਗੱਲ ਨਹੀਂ ਸੁਣਦੇ, ਬੱਚੇ ਸਕੂਲਾਂ ਦੇ ਟੀਚਰਾਂ ਦੀ ਗੱਲ ਨਹੀਂ ਸੁਣਦੇ। ਅੱਛਾ, ਅਗਲੀ ਗੱਲ, ਟੀਚਰਾਂ ਨੂੰ ਗੱਲ ਸੁਣਾਉਣ ਲਈ ਐਜੂਕੇਟ ਹੋਣਾ ਜ਼ਰੂਰੀ ਹੈਗਾ। ਉੱਥੇ ਟੀਚਰਾਂ ਦੀ ਜਿਹੜੀ ਟ੍ਰੇਨਿੰਗ ਹੈਗੀ ਆ, ਉਹ ਸਰਕਾਰਾਂ ਨੇ ਕਰਾਉਣੀ ਹੁੰਦੀ ਆ।
ਹੂੰ
ਤੁਸੀਂ ਜਿਸ ਦੇਸ਼ ਵੱਸਦੇ ਹੋ, ਇੱਥੇ ਸਾਲ 'ਚ ਕਈ ਕਈ ਵਾਰੀ ਟੀਚਰ ਟ੍ਰੇਨਿੰਗ ਹੁੰਦੀ ਆ। ਤੁਸੀਂ ਸੁਣਿਆ ਹੋਊਗਾ, ਤੁਹਾਡੇ ਬੱਚੇ ਪੜ੍ਹਦੇ ਨੇ, ਅੱਜ ਛੁੱਟੀ ਆ ਜੀ, ਅੱਜ ਟੀਚਰ ਟ੍ਰੇਨਿੰਗ ਹੈਗੀ ਆ। ਕਦੀ ਪੰਜਾਬ 'ਚ ਪੜ੍ਹਦਿਆਂ ਤੁਸੀਂ ਸੁਣਿਆ ਸੀ ਤੁਹਾਡੇ ਟੀਚਰਾਂ ਦੀ ਟ੍ਰੇਨਿੰਗ? ਤੁਸੀਂ ਆਪਣੀ ਗੱਲ ਦਾ, ਮੇਰੀ ਆਪਣੀ ਆਪਣੇ ਸਵਾਲ ਦਾ ਆਪੇ ਜਵਾਬ ਦੇ ਦਿੱਤਾ ਤੁਸੀਂ ਇਹ ਗੱਲ ਕਰਕੇ। ਮੈਂ ਉਹਨਾਂ ਟੀਚਰਾਂ ਨੂੰ ਕਹਿੰਦੇ ਸੁਣਿਆ, ਜਿਹੜੇ ਬੱਚੇ ਉਹਨਾਂ ਕੋਲ ਪੜ੍ਹਦੇ ਆ, ਉਹਨਾਂ ਦੀਆਂ ਗੱਡੀਆਂ ਦੇ ਸ਼ੀਸ਼ੇ ਵੀ ਤੋੜਦੇ ਆ, ਉਹਨਾਂ ਦੀਆਂ ਗੱਡੀਆਂ ਦੇ ਵਾਈਪਰ ਵੀ ਤੋੜਦੇ ਆ, ਉਹਨਾਂ ਦੀਆਂ ਗੱਡੀਆਂ 'ਤੇ ਰੰਗ ਵੀ ਸੁੱਟਦੇ ਆ। ਇਹਨਾਂ ਹਾਲਾਤਾਂ 'ਚ ਉਹ ਟੀਚਰ ਬੇਬਸ ਹੋਇਆ, ਕੀ ਕਰੂਗਾ? ਉਹ ਆਪਣੀਆਂ ਤਨਖਾਹ ਤੱਕ ਸੀਮਿਤ ਹੈਗੇ ਆ। ਮੈਂ ਗੱਜ ਕੇ ਕਹੂੰਗਾ ਇਹ ਗੱਲ, ਉਹ ਟੀਚਰ ਪੰਜਾਬ ਦੇ ਲਗਭਗ ਮੈਜੋਰਟੀ ਟੀਚਰ ਜਿਹੜੇ ਹੈਗੇ ਆ, ਆਪਣੀਆਂ ਤਨਖਾਹ ਤੱਕ ਸੀਮਿਤ ਹੈਗੇ ਆ। ਉਹ ਬੱਚੇ ਨੂੰ ਟਸ ਤੋਂ ਮਸ ਨਹੀਂ ਕਰਦੇ। ਆਪਣੀ ਮਰਜ਼ੀ ਨਾਲ, ਆਪਣੀ ਹਿੰਮਤ ਨਾਲ, ਬੱਚਿਆਂ ਦੀ, ਸੌਰੀ, ਪੇਰੈਂਟਸ ਦੀ ਹਿੰਮਤ ਨਾਲ ਜੇ ਬੱਚਾ ਚਾਰ ਅੱਖਰ ਪੜ੍ਹ ਜਾਵੇ, ਕਿਹੋ ਜਿਹਾ ਪੜ੍ਹ ਜਾਏਗਾ? ਹਰ ਦਸ ਪਲੱਸ ਟੂ ਬੱਚਾ ਇੰਗਲੈਂਡ ਜਾਂ ਕੈਨੇਡਾ, ਅਮਰੀਕਾ ਬਾਹਰ ਆਉਣਾ ਪਸੰਦ ਕਰਦਾ, ਉਹ ਹਾਇਰ ਐਜੂਕੇਸ਼ਨ ਲੈਣੀ ਪਸੰਦ ਨਹੀਂ ਕਰਦਾ। ਬਹੁਤ ਸਾਰੇ ਕਾਰਨ, ਕਿਉਂਕਿ ਇੱਕ ਤਾਂ ਉਹ ਉਹ ਇਸ ਫੀਲਡ 'ਚ ਹੀ ਨਹੀਂਗਾ ਜਿੱਥੇ ਉਹ ਉਹ ਹੋਰ ਐਜੂਕੇਸ਼ਨ ਲੈ ਸਕੇ, ਕਿਉਂਕਿ ਰੰਗ ਦੇਖ ਲਿਆ ਵਲੈਤੀਆਂ ਦਾ, ਉਹ ਬਾਹਰ ਨੂੰ ਭੱਜਣਾ ਪਸੰਦ ਕਰਦੇ ਆ। ਸੋ ਸਰਕਾਰਾਂ ਆਪਣੇ ਉਸ ਕੀ ਕਹਿੰਦੇ ਹੁੰਦੇ ਜੰਗਾਲ 'ਚ ਫਸੀ ਹੋਈਆਂ ਵੀ ਇੱਕ ਦੂਜੇ ਵਿਰੋਧੀ ਪਾਰਟੀ ਦੇ ਖਿਲਾਫ ਬੋਲਣਾ।
ਹੂੰ
ਪੰਜਾਬ ਸਰਕਾਰ ਵਿਧਾਨ ਸਭਾ 'ਚ ਇਸ ਮੁੱਦੇ 'ਤੇ ਬਹਿਸ ਹੋਣੀ ਚਾਹੀਦੀ ਹੈ ਵੀ ਆਪਾਂ ਸਕੂਲਾਂ ਨੂੰ ਤਰਜੀਹ ਦਈਏ, ਬੱਚੇ ਪੜ੍ਹਾਈਏ, ਬੱਚੇ ਪੜ੍ਹ ਜਾਣ, ਉਹਨਾਂ ਨੂੰ ਨੌਕਰੀਆਂ ਮਿਲਣ, ਬੱਚੇ ਬਾਹਰ ਨਾ ਜਾਣ।
ਹੂੰ ਬਿਲਕੁਲ। ਹੂੰ
ਇਸ ਪਾਸੇ ਧਿਆਨ ਕੋਈ ਨਹੀਂ। ਧਿਆਨ ਕਿੱਥੇ ਆ? ਆਹ ਜਿਹੜੀ ਗੱਲ ਪਹਿਲਾਂ ਆਪਾਂ ਕਰ ਚੁੱਕੇ, Bhagwant Mann ਦੀ ਬੇਟੀ ਨੇ ਆਹ ਗੱਲ ਕਹਿ ਦਿੱਤੀ ਆ, ਕੀ ਇਹ ਪੰਜਾਬ ਦਾ ਮੁੱਦਾ? ਸਾਡਾ ਇਹਨਾਂ ਕੀ ਲੈਣਾ ਦੇਣਾ ਹੈਗਾ? ਹਜ਼ਾਰਾਂ ਤਲਾਕ ਇੰਗਲੈਂਡ 'ਚ ਹੁੰਦੇ ਆ, ਮੇਰੇ ਆਂਢ ਗੁਆਂਢ ਸੌ ਤਲਾਕ ਹੁੰਦੇ ਆ, ਮੈਂ ਨਹੀਂ ਕਦੇ ਤਵੱਜੋ ਦਿੰਦਾ ਉਧਰ। ਕਿਸੇ ਇੱਕ ਸਰਕਾਰੀ ਬੰਦੇ ਨੇ ਇਸ ਗੱਲ ਨੂੰ ਨਹੀਂ ਚੁੱਕਿਆ ਹੈਗਾ, ਕੋਈ ਲੋੜ ਨਹੀਂ। That is personal life, ਉਹਦੀ ਪਰਸਨਲ ਲਾਈਫ ਹੈਗੀ ਆ। ਜੇ ਮਤਲਬ ਪੰਜਾਬ ਦੇ ਹਿੱਤ 'ਚ Bhagwant Mann ਦੀ ਸਰਕਾਰ ਕੁਝ ਨਹੀਂ ਕਰਦੀ, ਤਾਂ ਜਿੱਥੇ ਅੱਗੇ ਪਝੱਤਰ ਸਾਲ ਪੰਜਾਬ ਨੇ ਸੰਤਾਪ ਭੋਗਿਆ, ਹੋਰ ਦੋ ਸਾਲ ਭੋਗ ਲਵੇ, ਉਹ ਤੋਂ ਬਾਅਦ ਕੈਪਟਨ, ਸੌਰੀ, ਜਿਹੜੇ ਚੰਗੀ ਸੋਚ ਲਾ ਕੇ ਆਉਣਗੇ, ਅੱਗੇ ਆ ਜਾਣਗੇ। ਜੇ Bhagwant Mann ਹੀ ਚੰਗਾ ਹੋਊਗਾ ਜਾਂ ਆਮ ਆਦਮੀ ਪਾਰਟੀ ਚੰਗੀ ਚੰਗੀ ਹੋਊ ਤੇ ਲੋਕ ਇਹਨੂੰ ਅੱਗੇ ਲੈ ਆਉਣਗੇ।
ਤੁਸੀਂ ਤੁਸੀਂ ਕਿਹਾ ਹੁਣੇ ਵੀ ਇਹ ਉਹਨਾਂ ਦਾ ਪਰਸਨਲ ਮਾਮਲਾ ਹੈ, ਤੇ ਜਦੋਂ ਅਰੂਸਾ ਬੀਬੀ ਦੀ ਗੱਲ ਚੱਲਦੀ ਹੁੰਦੀ ਸੀ ਤਾਂ Bhagwant Mann ਹੋਰੀ ਉਹਨਾਂ ਤੇ ਵੀ ਤਵਾ ਲਾਉਂਦੇ ਹੁੰਦੇ ਸੀ।
ਬਿਲਕੁਲ, ਉਹ ਉਹ ਮੈਂ ਮੈਂ ਸਮਝਦਾ ਵੀ ਉਹ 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 ਵਾਜਬ ਨਹੀਂ ਸੀਗਾ। ਇੱਕ ਕੈਪਟਨ, ਇੱਕ ਸੀਐਮ ਉਹ ਰਹਿ ਕੇ ਦੂਜੀ ਪਤਨੀ ਮੈਂ ਦੇਖੀ ਨਹੀਂ, ਖਬਰਾਂ 'ਚ ਸੁਣਿਆ ਦੂਜੀ ਪਤਨੀ ਰੱਖਦਾ, ਕੀ ਛਵੀ ਛੱਡਦਾ, ਪੰਜਾਬ ਦੇ ਲੋਕ ਉਹਦੇ ਬਾਰੇ ਕੀ ਸੋਚਣਗੇ? ਤੁਸੀਂ ਆਪਣਾ ਤੁਸੀਂ ਆਪਣੀ ਸ਼ਾਦੀ ਕਰਾ ਕੇ ਕਿਸੇ ਹੋਰ ਗੈਰ ਜਨਾਨੀ ਤੁਰੇ ਫਿਰੋ, ਤੁਹਾਡਾ ਆਲਾ ਦੁਆਲਾ, ਤੁਹਾਡਾ ਪਰਿਵਾਰ ਤੁਹਾਡੇ ਬਾਰੇ ਕੀ ਸੋਚੂਗਾ? ਸੋ ਇਹੀ ਇੱਕ ਕਾਰਨ ਹੈਗਾ ਉਹ ਉਹਨੂੰ ਪੰਜਾਬ ਦੀ ਸਿਆਸਤ ਤੋਂ ਲੋਕਾਂ ਨੇ ਕੱਢ ਕੇ ਬਾਹਰ ਮਾਰਿਆ। ਸੋ ਜੇ Bhagwant Mann ਦੀ ਇਹ ਵੱਡੀ ਗਲਤੀ ਹੋਵੇਗੀ ਤੇ ਭਾਈ ਪੰਜ ਸਾਲ ਆਏ ਪਏ ਆ।
ਆਏ ਪਏ ਆ। ਅੱਛਾ, ਹੁਣ ਅਗਲੀ ਗੱਲ ਮੈਂ ਕਰਦਾ, ਕਿਉਂਕਿ ਪ੍ਰੋਗਰਾਮ ਵੀ ਲੰਬਾ ਤੇ ਆਪਣੇ ਕੋਲ ਗੱਲਾਂ ਬਹੁਤ ਨੇ ਕਰਨ ਵਾਲੀਆਂ। ਕਤਲ ਰੋਜ਼ ਹੋ ਰਹੇ ਨੇ। ਮੈਂ ਕਹਿੰਦਾ ਵੀ ਜੋ ਮੀਡੀਆ ਦੇ ਵਿੱਚ ਰਹਿਣ ਦੇ ਜਿੰਨੀ ਦੇਰ ਹੋ ਗਈ ਆਪਾਂ ਨੂੰ ਦੇਖਦਿਆਂ ਨੂੰ, ਮੈਨੂੰ ਨਹੀਂ ਲੱਗਦਾ ਵੀ ਬਾਦਲਾਂ ਵੇਲੇ ਵੀ ਇੰਨੇ ਕਤਲ ਜਿਹੜੇ ਨੇ, ਵੱਡੇ ਕਤਲ, ਛੋਟੇ ਕਤਲ, ਵਪਾਰੀਆਂ ਦੇ ਕਤਲ ਹੁੰਦੇ ਹੋਣ, ਧਮਕੀਆਂ ਆਉਂਦੀਆਂ ਹੋਣ, ਗੈਂਗਸਟਰਵਾਦ ਜਿਹੜਾ ਉਹ ਵਧ ਗਿਆ ਹੋਵੇ, ਉਹ ਹੁਣ ਆਹ ਦੋ ਸਾਲ ਦੇ ਵਿੱਚ ਦੇਖਣ ਨੂੰ ਮਿਲ ਰਿਹਾ।
ਬਿਲਕੁਲ ਇਹ ਗੱਲਾਂ ਸੁਣਨ ਚ ਆਈਆਂ, ਕਿਉਂਕਿ ਅਸੀਂ ਅੱਜ ਦੇ ਦਿਨ 'ਚ ਜੀ ਰਹੇ ਹਾਂ, ਸਾਨੂੰ ਅੱਜ ਵਾਲੀਆਂ ਗੱਲਾਂ ਯਾਦ ਹੈਗੀਆਂ ਤੇ ਜਿਹੜੀਆਂ ਪੰਦਰਾਂ ਸਾਲ ਪਹਿਲਾਂ ਹੋਈਆਂ ਸਾਨੂੰ ਉਹ ਭੁੱਲ ਹੀ ਜਾਂਦੀਆਂ ਹੁੰਦੀਆਂ ਉਦੋਂ ਵੀ।
ਨਹੀਂ ਨਹੀਂ, ਸਾਨੂੰ ਯਾਦ ਹੈ, ਬੇਅਦਬੀਆਂ ਦੀ ਯਾਦ ਹੈ, ਜਿਹੜੇ ਬਾਦਲਾਂ ਨੇ ਕੰਮ ਕੀਤੇ ਆ, ਕਤਲ ਕੀਤੇ ਆ, ਉਹ ਸਾਨੂੰ ਯਾਦ ਨੇ।
ਹਾਂ, ਕਤਲਾਂ ਨਾਲੋਂ ਬੇਅਦਬੀ ਵੱਡੀ ਆ। ਜੇ ਬੇਅਦਬੀ ਉਹਨਾਂ ਨੇ ਕਰਨ ਦਿੱਤੀ ਆ, ਬੇਅਦਬੀ ਦਾ ਉਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ, ਤੇ ਮੈਂ ਸਮਝਦਾ ਵੀ ਬਹੁਤ ਵੱਡੀ ਐਗਜ਼ੈਕਟਲੀ ਐਗਜ਼ੈਕਟਲੀ ਦੇਖੋ, ਕਹਾਣੀ ਇਹ ਹੈ ਨਾ ਵੀ ਜਦੋਂ ਕਿਸੇ ਬੰਦੇ ਨੂੰ ਅਸੀਂ ਰਾਜ ਦੇ ਦਿੱਤਾ, ਉਹ ਤੋਂ ਅਸੀਂ ਤਵੱਕੋ ਤਾਂ ਕਰੀਏ ਵੀ ਚੰਗਾ ਕੰਮ ਕਰੇ, ਨਾ ਕਿ ਅਸੀਂ ਯਤਨਸ਼ੀਲ ਹੋਈਏ ਉਹਨੂੰ ਲੀਹੋਂ ਲਾ ਦਈਏ।
ਬੇਅਦਬੀਆਂ ਅੱਜ ਵੀ ਹੋ ਰਹੀਆਂ ਜੀ। ਹਾਂ, ਦੋ ਸਾਲ ਦੇ ਵਿੱਚ ਵੀ ਹੋਈਆਂ।
ਅੱਜ ਜੋ ਕੁਝ ਹੋ ਰਿਹਾ ਉਹਨੂੰ ਸਿਰਫ ਸਿਰਫ ਪੰਜਾਬ ਸਰਕਾਰ ਨੂੰ ਲੀਹੋਂ ਲਾਹੁਣ ਦੀਆਂ ਜਿਹੜੀਆਂ ਵਿਉਂਤਬੰਦੀਆਂ ਜ਼ਿਆਦਾ ਹੋ ਰਹੀਆਂ, ਉਹ ਤੋਂ ਚੰਗੇ ਕੰਮ ਦੀ ਆਸ ਤਾਂ ਕੀਤੀ ਜਾ ਰਹੀ ਆ, ਲੇਕਿਨ ਉਹਨੂੰ ਸਹਿਯੋਗ ਤੇ ਸਾਥ ਨਹੀਂ ਦਿੱਤਾ ਜਾ ਰਿਹਾ, ਜਿਹੜੀ ਕਿ ਬਹੁਤ ਵੱਡੀ ਕਮਜ਼ੋਰੀ ਆ।
ਹੂੰ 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 ਨਹੀਂ ਪਰ ਚਲੋ ਗਰਾਊਂਡ ਤੇ ਇੱਕ ਚੀਜ਼ਾਂ ਹੋ ਤਾਂ ਰਹੀਆਂ ਨੇ, ਇਹ ਤਾਂ ਮੰਨਦੇ ਹੋ ਤੁਸੀਂ, ਕਿਉਂਕਿ ਇਹਨੂੰ ਝੁਠਲਾਇਆ ਨਹੀਂ ਜਾ ਸਕਦਾ। ਸੰਦੀਪ ਨੰਗਲ ਅੰਬੀਆਂ ਦਾ ਕਤਲ ਹੋਵੇ, sidhu ਮੂਸੇਵਾਲੇ ਦਾ ਕਤਲ ਹੋਵੇ, ਕੋਈ ਛੋਲੇ ਭਟੂਰੇ ਬਣਾਉਣ ਵਾਲਾ ਕੋਈ ਹੈਗਾ, ਕੋਈ ਬਿਜ਼ਨਸਮੈਨ ਕੋਈ, ਉਹ ਉਹਨੂੰ ਕਤਲ ਕਰ ਦਿਓ ਜੀ, ਹੈਨਾ। ਆ ਤੁਸੀਂ ਹੋਰ ਦੇਖੋ ਬਹੁਤ ਸਾਰੇ, ਮਤਲਬ ਕਿ ਇਹ ਚੀਜ਼ਾਂ ਨਿੱਤ ਦਿਨ ਜਿਹੜੀਆਂ ਉਹ ਵਧੀਆ ਨੇ, ਇਹ ਤਾਂ ਮੰਨਦੇ ਹੋ ਤੁਸੀਂ।
ਬਿਲਕੁਲ, ਇਹ 'ਚ ਕੋਈ ਦੋ ਰਾਵਾਂ ਨਹੀਂ, ਮੈਂ ਉਹੀ ਗੱਲ ਕਰਦਾ ਨਾ। ਦੇਖੋ, ਮੈਂ ਪਿਛਲੇ ਜੇ ਇਹ ਇਸ ਸਰਕਾਰ ਨੂੰ ਮੈਂ ਚੰਗੇ ਐਂਗਲ ਤੋਂ ਵੇਖ ਰਿਹਾ ਤੇ ਮੈਂ ਦੂਜੀਆਂ ਸਰਕਾਰਾਂ ਨੂੰ ਵੇਖ ਰਿਹਾ, ਉਹਨਾਂ ਨੇ ਵੀ ਕੁਝ ਨਹੀਂ ਬਹੁਤਾ ਚੰਗਾ ਨਹੀਂ ਕੀਤਾ।
ਹੂੰ
ਅੱਜ ਉਹ ਤਦੇ ਹੀ ਤਹੀ ਲੈ ਕੇ ਆਏ ਨਾ, ਬਟ ਅਸੀਂ ਸਾਥ ਤਾਂ ਦਈਏ।
ਤਾਂ ਹੀ ਇਹਨਾਂ ਨੂੰ ਲੈ ਕੇ ਆਏ।
ਹੁਣ ਆਹ ਗੱਲਾਂ ਮੈਂ Bhagwant Mann ਦੇ ਹੱਕ ਸਾਰੀਆਂ ਕਹਿ ਸਕਦਾ, ਪਰ ਮੈਂ ਬੇਨਤੀ ਰੂਪ 'ਚ ਕਰਦਾ Bhagwant Mann ਨੂੰ, ਉਹ ਸਿਆਸੀ ਲੋਕਾਂ ਦੀਆਂ ਉਹਨਾਂ ਗੱਲਾਂ ਵੱਲ ਧਿਆਨ ਨਾ ਦੇ ਕੇ ਪੰਜਾਬ ਦੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ ਲਈ ਧਿਆਨ ਜ਼ਿਆਦਾ ਦੇਣਾ ਚਾਹੀਦਾ, ਤੇ ਤਦੇ ਹੀ ਅਸੀਂ ਚੰਗੀ ਸਰਕਾਰ ਦੀ ਤਵੱਕੋ ਕਰ ਸਕਦੇ ਹਾਂ।
ਬਹੁਤ ਧੰਨਵਾਦ ਜੀ, ਤੇ ਮਿਲਦੇ ਹਾਂ ਫਿਰ ਆਪਾਂ। ਬਹੁਤ ਖੂਬਸੂਰਤ ਵਿਚਾਰ ਜਿਹੜੇ ਅੱਜ ਤੁਸੀਂ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਦਿੱਤੇ, ਧੰਨਵਾਦ ਜੀ।
ਧੰਨਵਾਦ, ਸ਼ੁਕਰੀਆ ਤੁਹਾਡਾ ਵੀ ਬਹੁਤ ਬਹੁਤ, ਤੁਸੀਂ ਸਮਾਂ ਦਿੱਤਾ ਮੈਨੂੰ।
ਗੱਲਬਾਤ ਕਰਦੇ ਰਹਾਂਗੇ ਆਪਾਂ। ਧੰਨਵਾਦ।
ਸੋ ਦੋਸਤੋ, Pride Punjab TV ਦੇ ਉੱਤੇ ਤੁਸੀਂ ਅ, ਖਾਸ ਮੁਲਾਕਾਤ ਦੇਖ ਰਹੇ ਸੀ ਸਰਦਾਰ ਅਜੈਬ ਸਿੰਘ ਗਰਚਾ ਹੋਰਾਂ ਦੇ ਨਾਲ। ਪੰਜਾਬ ਦੀ ਸਿਆਸਤ, Bhagwant Mann ਹੋਰਾਂ ਦਾ ਅ, ਇਸ ਵੇਲੇ ਕਿਹੋ ਜਿਹਾ ਜਿਹੜਾ ਕਾਰਜਕਾਲ ਚੱਲ ਰਿਹਾ ਹੈ, ਕੀ ਊਣਤਾਈਆਂ ਨੇ, ਕੀ ਕਾਮਯਾਬੀਆਂ, ਕੀ ਉਹਨਾਂ ਨੇ ਕੀਤਾ, ਕੀ ਨਹੀਂ ਕੀਤਾ, ਉਹਦੇ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੇਖਦੇ ਰਹੋ Pride Punjab TV, ਮਿਲਾਂਗੇ ਫਿਰ, ਚੜ੍ਹਦੀ ਕਲਾ 'ਚ ਰਹੋ।